Air India ਦੇ ਇੱਕ ਹੋਰ ਜਹਾਜ਼ ਦੇ ਵਿੱਚ ਵੱਡੀ ਖਰਾਬੀ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਇੱਕ ਹੋਰ Air India ਦੇ ਜਹਾਜ਼ ਦੇ ਵਿੱਚ ਖਰਾਬੀ ਆਈ, ਜਿਸ ਤੋਂ ਬਾਅਦ ਇਸ ਫਲਾਈਟ ਨੂੰ ਰੱਦ ਹੀ ਕਰਨਾ ਪੈ ਗਿਆ ਤੇ ਇਸ ਤੋਂ ਬਾਅਦ ਦੱਸ ਦਈਏ ਕਿ ਯਾਤਰੀਆਂ ਦੇ ਵੱਲੋਂ ਵੱਡਾ ਹੰਗਾਮਾ ਏਅਰਪੋਰਟ ਦੇ ਉੱਤੇ ਹੀ ਕੀਤਾ ਜਾਂਦਾ ਹੈ। ਦਰਅਸਲ ਜੈਪੁਰ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ। ਜੈਪੁਰ ਏਅਰਪੋਰਟ ਤੇ ਜੋ ਹੈ ਇੱਕ Air India ਦਾ ਜਹਾਜ਼, ਜਿਸ ਨੇ ਜੈਪੁਰ ਤੋਂ ਬੈਂਗਲੁਰੂ ਜਾਣਾ ਸੀਗਾ, ਇਸ ਦੇ ਵਿੱਚ ਖਰਾਬੀ ਆ ਜਾਂਦੀ ਹੈ, ਜਿਸ ਤੋਂ ਬਾਅਦ ਦੱਸ ਦਈਏ ਕਿ ਇੱਥੇ ਯਾਤਰੀਆਂ ਦੇ ਵੱਲੋਂ ਹੰਗਾਮਾ ਕੀਤਾ ਜਾਂਦਾ ਹੈ। ਤਾਂ ਇਹ ਵੱਡੀ ਖਬਰ ਜੋ ਹੈ ਦੱਸ ਦਈਏ ਕਿ ਉਸ ਵੇਲੇ ਜਿਹੜਾ ਹੈ ਸਾਹਮਣੇ ਆਉਂਦੀ ਹੈ, ਜਦੋਂ ਇੱਕ ਦਿਨ ਪਹਿਲਾਂ ਹੀ ਅਹਿਮਦਾਬਾਦ ਦੇ ਵਿੱਚ Air India ਦਾ ਜਹਾਜ਼ ਜੋ ਹੈ ਹਾਦਸਾਗ੍ਰਸਤ ਹੁੰਦਾ ਹੈ ਤੇ ਜਿਸ ਵਿੱਚ 241 ਲੋਕਾਂ ਦੀ ਮੌਤ ਹੋ ਜਾਂਦੀ ਹੈ। ਤਾਂ ਹੁਣ ਇਸ ਤੋਂ ਬਾਅਦ ਹੀ ਦੱਸ ਦਈਏ ਕਿ ਮਹਿਜ਼ ਇੱਕ ਦਿਨ ਦੇ ਬਾਅਦ ਹੀ ਜੈਪੁਰ ਦੇ ਵਿੱਚ ਜੋ ਹੈ ਇਹ ਇੱਕ ਹੋਰ Air India ਦਾ ਜਹਾਜ਼ ਜੋ ਹੈ ਉਹ ਤਕਨੀਕੀ ਖਰਾਬੀ ਦੇ ਕਾਰਨ ਰੱਦ ਕਰ ਦਿੱਤਾ ਜਾਂਦਾ ਹੈ। ਤਾਂ ਪਹਿਲਾਂ ਤਾਂ ਤੁਹਾਨੂੰ ਦੱਸ ਦਈਏ ਕਿ ਇੱਥੇ ਜੋ ਹੈ ਤਿੰਨ ਵਾਰ ਫਲਾਈਟ ਨੂੰ ਜੋ ਹੈ ਜਿਹੜਾ ਲੇਟ ਕੀਤਾ ਜਾਂਦਾ ਹੈ। ਪਹਿਲਾਂ ਤਾਂ ਇੱਥੇ ਜੋ ਹੈ 11:30 ਵਜੇ ਸਵੇਰੇ, ਦੱਸ ਦਈਏ ਕਿ ਸ਼ੁੱਕਰਵਾਰ ਨੂੰ ਫਲਾਈਟ ਹੁੰਦੀ ਹੈ ਜਿਸ ਨੇ ਜੈਪੁਰ ਤੋਂ ਬੈਂਗਲੁਰੂ ਜਾਣਾ ਹੁੰਦਾ ਹੈ, ਲੇਕਿਨ ਇੱਥੇ ਜੋ ਹੈ 11:30 ਦੀ ਬਜਾਏ ਤੁਹਾਨੂੰ ਦੱਸ ਦਈਏ ਕਿ ਇਸ ਫਲਾਈਟ ਨੂੰ ਲੇਟ ਕਰ ਦਿੱਤਾ ਜਾਂਦਾ ਹੈ, 3 ਵਜੇ ਕਰ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ 3 ਵਜੇ ਵੀ ਜੋ ਹੈ ਇਹ ਫਲਾਈਟ ਨਹੀਂ ਉਤਰਦੀ, ਇਸ ਤੋਂ ਨਹੀਂ ਜਿਹੜਾ ਹੈ ਉਡਾਨ ਭਰਦੀ ਤੇ ਇਸ ਤੋਂ ਬਾਅਦ 5 ਵਜੇ ਤੱਕ ਜੋ ਹੈ ਇੱਕ ਵਾਰ ਫਿਰ ਤੋਂ ਇਸ ਫਲਾਈਟ ਨੂੰ ਰੀਸ਼ੈਡਿਊਲ ਕੀਤਾ ਜਾਂਦਾ ਹੈ। ਤਾਂ ਮਤਲਬ ਕਿ ਤਿੰਨ ਵਾਰ ਜੋ ਹੈ ਇਸ ਫਲਾਈਟ ਨੂੰ ਰੀਸ਼ੈਡਿਊਲ ਕੀਤਾ ਜਾਂਦਾ ਹੈ ਤੇ ਤਿੰਨੋਂ ਵਾਰ ਇੱਥੇ ਯਾਤਰੀਆਂ ਨੂੰ ਜਿਹੜਾ ਹੈ ਜਹਾਜ਼ ਦੇ ਵਿੱਚ ਚੜ੍ਹਾਇਆ ਜਾਂਦਾ ਹੈ ਤੇ ਫਿਰ ਤਿੰਨ ਵਾਰ ਯਾਤਰੀਆਂ ਨੂੰ ਜੋ ਹੈ ਜਹਾਜ਼ ਦੇ ਵਿੱਚੋਂ ਜੋ ਹੈ ਉਤਾਰ ਦਿੱਤਾ ਜਾਂਦਾ ਹੈ। ਸੋ ਇੱਥੇ ਯਾਤਰੀਆਂ ਦੇ ਵੱਲੋਂ ਜਦ ਅਖੀਰਕਾਰ ਪੁੱਛਿਆ ਜਾਂਦਾ ਹੈ ਕਿ ਫਲਾਈਟ ਨੂੰ ਕਿਉਂ ਨਹੀਂ ਜੋ ਹੈ ਉਡਾਇਆ ਜਾ ਰਿਹਾ, ਤੇ ਫਿਰ ਇੱਥੇ ਜੋ ਹੈ Air India ਦੇ ਅਧਿਕਾਰੀਆਂ ਦੇ ਵੱਲੋਂ ਇਹ ਹਵਾਲਾ ਦਿੱਤਾ ਜਾਂਦਾ ਹੈ ਕਿ ਤਕਨੀਕੀ ਖਰਾਬੀ ਹੈ ਤੇ ਜਿਸ ਕਰਕੇ ਜਾਂਚ ਚੱਲ ਰਹੀ ਹੈ। ਇਸੇ ਜਾਂਚ ਕਰਕੇ ਜੋ ਹੈ ਤਿੰਨ ਵਾਰ ਯਾਤਰੀਆਂ ਨੂੰ ਜਹਾਜ਼ ਦੇ ਵਿੱਚ ਚੜ੍ਹਾਇਆ ਜਾਂਦਾ ਹੈ। ਪਹਿਲਾਂ 11:30 ਵਜੇ ਫਲਾਈਟ ਨੇ ਉੜਨਾ ਹੁੰਦਾ ਹੈ ਤਾਂ ਉਸ ਵੇਲੇ ਦੱਸ ਦਈਏ ਕਿ ਯਾਤਰੀਆਂ ਨੂੰ ਫਲਾਈਟ ਦੇ ਵਿੱਚ ਬਿਠਾਇਆ ਗਿਆ। ਉਸ ਤੋਂ ਬਾਅਦ ਤਕਨੀਕੀ ਖਰਾਬੀ ਕਹਿੰਦੇ ਹੋਏ ਯਾਤਰੀਆਂ ਨੂੰ ਫਲਾਈਟ ਦੇ ਵਿੱਚੋਂ ਉਤਾਰ ਲਿਆ ਜਾਂਦਾ ਹੈ। ਇਸੇ ਤਰ੍ਹਾਂ ਇੱਕ ਵਾਰ ਫਿਰ ਤੋਂ 3 ਵਜੇ ਜੋ ਹੈ ਇਹੀ ਅਧਿਕਾਰੀਆਂ ਦੇ ਵੱਲੋਂ ਮੁੜ ਤੋਂ ਕੀਤਾ ਜਾਂਦਾ ਹੈ, ਫਲਾਈਟ ਦੇ ਵਿੱਚ ਯਾਤਰੀਆਂ ਨੂੰ ਬਿਠਾਇਆ ਜਾਂਦਾ ਹੈ, ਲੇਕਿਨ ਫਿਰ ਤੋਂ ਤਕਨੀਕੀ ਖਰਾਬੀ ਦਾ ਕਹਿ ਕੇ ਫਲਾਈਟ ਦੇ ਵਿੱਚੋਂ ਯਾਤਰੀਆਂ ਨੂੰ ਬਾਹਰ ਕੱਢ ਲਿਆ ਜਾਂਦਾ ਹੈ। ਤੇ ਇਸੇ ਤਰ੍ਹਾਂ 5 ਵਜੇ ਫਿਰ ਤੋਂ ਜੋ ਹੈ ਯਾਤਰੀਆਂ ਦੇ ਨਾਲ ਇਸੇ ਤਰ੍ਹਾਂ ਕੀਤਾ ਜਾਂਦਾ ਹੈ, ਪਹਿਲੇ ਚੜ੍ਹਾਇਆ ਜਾਂਦਾ ਹੈ ਤੇ ਫਿਰ ਫਲਾਈਟ ਦੇ ਵਿੱਚੋਂ ਉਤਾਰ ਲਿਆ ਜਾਂਦਾ ਹੈ। ਤਾਂ ਦੱਸ ਦਈਏ ਕਿ ਇੱਥੇ ਜੋ ਹੈ ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਫਲਾਈਟ ਦੇ ਵਿੱਚ ਜਿਹੜਾ ਹੈ ਖਰਾਬੀ ਸੀਗੀ ਤੇ ਏਸੀ ਵੀ ਉੱਥੇ ਨਹੀਂ ਚੱਲ ਰਹੇ ਸੀਗੇ। ਇਸ ਦੌਰਾਨ ਦੱਸ ਦਈਏ ਕਿ ਬਿਨਾਂ ਏਸੀ ਤੋਂ ਯਾਤਰੀਆਂ ਨੂੰ ਉਸ ਫਲਾਈਟ ਦੇ ਵਿੱਚ ਕਾਫੀ ਦੇਰ ਬੈਠਣਾ ਵੀ ਪਿਆ ਤੇ ਉਸ ਤੋਂ ਬਾਅਦ ਅਖੀਰਕਾਰ ਯਾਤਰੀਆਂ ਨੂੰ ਉਸ ਜਹਾਜ਼ ਦੇ ਵਿੱਚੋਂ 5 ਵਜੇ ਬਾਹਰ ਕੱਢ ਕੇ ਜੋ ਹੈ ਇਹ ਕਹਿ ਦਿੱਤਾ ਜਾਂਦਾ ਹੈ ਕਿ ਫਲਾਈਟ ਰੱਦ ਕਰ ਦਿੱਤੀ ਗਈ ਹੈ, ਕਿਉਂਕਿ ਤਕਨੀਕੀ ਖਰਾਬੀ ਹੈ ਇਸ ਫਲਾਈਟ ਦੇ ਵਿੱਚ। ਤਾਂ ਤੁਹਾਨੂੰ ਦੱਸ ਦਈਏ ਕਿ ਇੱਥੇ ਯਾਤਰੀਆਂ ਨੂੰ ਜੋ ਹੈ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਤਿੰਨ ਵਾਰ ਉਹਨਾਂ ਨੂੰ ਫਲਾਈਟ ਦੇ ਵਿੱਚ ਜਿਹੜਾ ਚੜਾਇਆ ਤੇ ਉਤਾਰਿਆ ਜਾਂਦਾ ਹੈ ਤੇ ਫਿਰ ਉਸ ਤੋਂ ਬਾਅਦ Air India ਦੀ ਇਸ ਫਲਾਈਟ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਤਕਨੀਕੀ ਖਰਾਬੀ ਹੋਣ ਦਾ ਹਵਾਲਾ ਦੇ ਕੇ ਜੋ ਹੈ ਇਸ ਫਲਾਈਟ ਨੂੰ ਅਖੀਰ ਦੇ ਵਿੱਚ ਤਿੰਨ ਵਾਰ ਰੀਸ਼ੈਡਿਊਲ ਕਰਨ ਤੋਂ ਬਾਅਦ ਰੱਦ ਕਰ ਦਿੱਤਾ ਜਾਂਦਾ ਹੈ। ਸੋ ਤਸਵੀਰ ਜਿਹੜੀ ਹੈ ਤੁਸੀਂ ਵੇਖ ਸਕਦੇ ਹੋ, ਏਅਰਪੋਰਟ ਦੀ ਇਹ ਤਸਵੀਰ ਹੈ, ਜਿੱਥੇ ਕਿ ਯਾਤਰੀਆਂ ਦੇ ਵੱਲੋਂ ਫਿਰ ਦੱਸ ਦਈਏ ਕਿ ਇੱਥੇ ਜਿਹੜਾ ਕਿਹਾ ਜਾਂਦਾ ਹੈ ਕਿ ਉਹਨਾਂ ਨੂੰ ਟਿਕਟ ਦੇ ਪੈਸੇ ਜੋ ਹੈ ਉਹਨਾਂ ਦੇ ਵਾਪਸ ਦਿੱਤੇ ਜਾਣ। ਤਾਂ ਇੱਥੇ 200 ਦੇ ਕਰੀਬ ਜਿਹੜਾ ਪੈਸੇਂਜਰ ਸੀਗੇ, 200 ਦੇ ਕਰੀਬ ਯਾਤਰੀ ਸੀਗੇ ਇਸ ਫਲਾਈਟ ਦੇ ਵਿੱਚ ਜਿਨ੍ਹਾਂ ਨੇ ਜਾਣਾ ਸੀ, ਲੇਕਿਨ ਉਹ ਵੱਡੀ ਪਰੇਸ਼ਾਨੀ ਉਹਨਾਂ ਨੂੰ ਇੱਥੇ ਉਸ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ 200 ਯਾਤਰੀ ਜਿਹੜਾ ਉੱਥੇ ਏਅਰਪੋਰਟ ਤੇ ਖੱਜਲ ਖੁਆਰ ਹੁੰਦੇ ਨੇ। ਪੂਰਾ ਦਿਨ ਉਹਨਾਂ ਨੂੰ ਪਹਿਲਾਂ ਤਾਂ ਵੇਟ ਕਰਵਾਈ ਜਾਂਦੀ ਹੈ, ਇੰਤਜ਼ਾਰ ਕਰਵਾਇਆ ਜਾਂਦਾ ਹੈ। ਤਿੰਨ ਵਾਰ ਫਲਾਈਟ ਜੋ ਇੱਥੇ ਰੀਸ਼ੈਡਿਊਲ ਹੁੰਦੀ ਹੈ, ਲੇਕਿਨ ਉਸ ਤੋਂ ਬਾਅਦ ਤੁਹਾਨੂੰ ਜ਼ਿਆਦਾ ਦੱਸ ਦਈਏ ਕਿ ਅਖੀਰ ਦੇ ਵਿੱਚ ਜੋ ਹੈ ਇਹ Air India ਦੀ ਫਲਾਈਟ ਤਕਨੀਕੀ ਖਰਾਬੀ ਹੋਣ ਦੇ ਕਾਰਨ ਜੋ ਹੈ ਰੱਦ ਕਰ ਦਿੱਤੀ ਜਾਂਦੀ ਹੈ। ਸੋ ਇਹ ਖਬਰ ਜੋ ਹੈ ਇਸ ਵੇਲੇ ਇਸ ਲਈ ਵੀ ਜ਼ਿਆਦਾ ਸੈਂਸਿਟਿਵ ਹੈ, ਇਸ ਲਈ ਵੀ ਜ਼ਿਆਦਾ ਵੱਡੀ ਖਬਰ ਹੈ, ਕਿਉਂਕਿ ਦੱਸ ਦਈਏ ਕਿ ਹਾਲ ਹੀ ਦੇ ਵਿੱਚ Air India ਦਾ ਇੱਕ ਜਹਾਜ਼ ਅਹਿਮਦਾਬਾਦ ਦੇ ਵਿੱਚ ਕ੍ਰੈਸ਼ ਹੁੰਦਾ ਹੈ, ਉਸ ਦੇ ਵਿੱਚ ਵੀ ਤਕਨੀਕੀ ਖਰਾਬੀ ਜਿਹੜਾ ਇਹ ਕਿਹਾ ਜਾਂਦਾ ਹੈ ਕਿ ਹੋਈ ਹੋਊਗੀ, ਜਿਸ ਦੇ ਕਰਕੇ ਉਹ Air India ਦਾ ਜਹਾਜ਼ ਪਲੇਨ ਜੋ ਹੈ ਕ੍ਰੈਸ਼ ਹੁੰਦਾ ਹੈ ਤੇ ਜਿਸ ਤੋਂ ਬਾਅਦ ਦੱਸ ਦਈਏ ਕਿ ਉਸ ਪਲੇਨ ਕ੍ਰੈਸ਼ ਦੇ ਵਿੱਚ 241 ਲੋਕਾਂ ਦੀ ਮੌਤ ਹੋ ਚੁੱਕੀ ਹੈ। ਉਸ ਵੱਡੇ ਹਾਦਸੇ ਤੋਂ ਬਾਅਦ ਪੂਰਾ ਭਾਰਤ ਜੋ ਹੈ ਸੋਗ ਦੀ ਲਹਿਰ ਦਾ ਹੈ ਪੂਰੇ ਭਾਰਤ ਦੇ ਵਿੱਚ। ਤੇ ਹੁਣ ਅਜਿਹੇ ਦੇ ਵਿੱਚ ਹੋਰ ਅਜਿਹੀਆਂ ਖਬਰਾਂ ਸਾਹਮਣੇ ਆਣਾ, ਜਿੱਥੇ ਕਿ Air India ਦੇ ਫਲਾਈਟ ਦੇ ਵਿੱਚ ਹੀ, Air India ਦੇ ਪਲੇਨਾਂ ਦੇ ਵਿੱਚ ਹੀ ਜੋ ਹੈ ਤਕਨੀਕੀ ਖਰਾਬੀ ਪਾਈ ਜਾ ਰਹੀ ਹੈ। Air India ਦੇ ਇੱਕ ਹੋਰ ਜਹਾਜ਼ ਦੇ ਵਿੱਚ ਵੱਡੀ ਖਰਾਬੀ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਇੱਕ ਹੋਰ Air India ਦੇ ਜਹਾਜ਼ ਦੇ ਵਿੱਚ ਖਰਾਬੀ ਆਈ, ਜਿਸ ਤੋਂ ਬਾਅਦ ਇਸ ਫਲਾਈਟ ਨੂੰ ਰੱਦ ਹੀ ਕਰਨਾ ਪੈ ਗਿਆ ਤੇ ਇਸ ਤੋਂ ਬਾਅਦ ਦੱਸ ਦਈਏ ਕਿ ਯਾਤਰੀਆਂ ਦੇ ਵੱਲੋਂ ਵੱਡਾ ਹੰਗਾਮਾ ਏਅਰਪੋਰਟ ਦੇ ਉੱਤੇ ਹੀ ਕੀਤਾ ਜਾਂਦਾ ਹੈ। ਦਰਅਸਲ ਜੈਪੁਰ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ। ਜੈਪੁਰ ਏਅਰਪੋਰਟ ਤੇ ਜੋ ਹੈ ਇੱਕ Air India ਦਾ ਜਹਾਜ਼, ਜਿਸ ਨੇ ਜੈਪੁਰ ਤੋਂ ਬੈਂਗਲੁਰੂ ਜਾਣਾ ਸੀਗਾ, ਇਸ ਦੇ ਵਿੱਚ ਖਰਾਬੀ ਆ ਜਾਂਦੀ ਹੈ, ਜਿਸ ਤੋਂ ਬਾਅਦ ਦੱਸ ਦਈਏ ਕਿ ਇੱਥੇ ਯਾਤਰੀਆਂ ਦੇ ਵੱਲੋਂ ਹੰਗਾਮਾ ਕੀਤਾ ਜਾਂਦਾ ਹੈ। ਤਾਂ ਇਹ ਵੱਡੀ ਖਬਰ ਜੋ ਹੈ, ਦੱਸ ਦਈਏ ਕਿ ਉਸ ਵੇਲੇ ਜਿਹੜਾ ਹੈ ਸਾਹਮਣੇ ਆਉਂਦੀ ਹੈ, ਜਦੋਂ ਇੱਕ ਦਿਨ ਪਹਿਲਾਂ ਹੀ ਅਹਿਮਦਾਬਾਦ ਦੇ ਵਿੱਚ Air India ਦਾ ਜਹਾਜ਼ ਜੋ ਹੈ ਹਾਦਸਾਗ੍ਰਸਤ ਹੁੰਦਾ ਹੈ ਤੇ ਜਿਸ ਵਿੱਚ 241 ਲੋਕਾਂ ਦੀ ਮੌਤ ਹੋ ਜਾਂਦੀ ਹੈ। ਤਾਂ ਹੁਣ ਇਸ ਤੋਂ ਬਾਅਦ ਹੀ ਦੱਸ ਕਿ ਮਹਿਜ਼ ਇੱਕ ਦਿਨ ਦੇ ਬਾਅਦ ਹੀ ਜੈਪੁਰ ਦੇ ਵਿੱਚ ਜੋ ਹੈ ਇਹ ਇੱਕ ਹੋਰ Air India ਦਾ ਜਹਾਜ਼ ਜੋ ਹੈ ਉਹ ਤਕਨੀਕੀ ਖਰਾਬੀ ਦੇ ਕਾਰਨ ਰੱਦ ਕਰ ਦਿੱਤਾ ਜਾਂਦਾ ਹੈ। ਤਾਂ ਪਹਿਲਾਂ ਤਾਂ ਤੁਹਾਨੂੰ ਦੱਸ ਕਿ ਇੱਥੇ ਜੋ ਹੈ ਤਿੰਨ ਵਾਰ ਫਲਾਈਟ ਨੂੰ ਜੋ ਹੈ ਜਿਹੜਾ ਲੇਟ ਕੀਤਾ ਜਾਂਦਾ ਹੈ। ਪਹਿਲਾਂ ਤਾਂ ਇੱਥੇ ਜੋ ਹੈ 11:30 ਵਜੇ ਸਵੇਰੇ, ਦੱਸ ਦਈਏ ਕਿ ਸ਼ੁੱਕਰਵਾਰ ਨੂੰ ਫਲਾਈਟ ਹੁੰਦੀ ਹੈ ਜਿਸਨੇ ਜੈਪੁਰ ਤੋਂ ਬੈਂਗਲੁਰੂ ਜਾਣਾ ਹੁੰਦਾ ਹੈ, ਲੇਕਿਨ ਇੱਥੇ ਜੋ ਹੈ 11:30 ਦੀ ਬਜਾਏ ਤੁਹਾਨੂੰ ਦੱਸ ਦਈਏ ਕਿ ਇਸ ਫਲਾਈਟ ਨੂੰ ਲੇਟ ਕਰ ਦਿੱਤਾ ਜਾਂਦਾ ਹੈ, 3 ਵਜੇ ਕਰ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ 3 ਵਜੇ ਵੀ ਜੋ ਹੈ ਇਹ ਫਲਾਈਟ ਨਹੀਂ ਉਤਰਦੀ, ਇਸ ਤੋਂ ਨਹੀਂ ਜਿਹੜਾ ਹੈ ਉਡਾਨ ਭਰਦੀ ਤੇ ਇਸ ਤੋਂ ਬਾਅਦ 5 ਵਜੇ ਤੱਕ ਜੋ ਹੈ ਇੱਕ ਵਾਰ ਫਿਰ ਤੋਂ ਇਸ ਫਲਾਈਟ ਨੂੰ ਰੀਸ਼ੈਡਿਊਲ ਕੀਤਾ ਜਾਂਦਾ ਹੈ। ਤਾਂ ਮਤਲਬ ਕਿ ਤਿੰਨ ਵਾਰ ਜੋ ਹੈ ਇਸ ਫਲਾਈਟ ਨੂੰ ਰੀਸ਼ੈਡਿਊਲ ਕੀਤਾ ਜਾਂਦਾ ਹੈ ਤੇ ਤਿੰਨੋਂ ਵਾਰ ਇੱਥੇ ਯਾਤਰੀਆਂ ਨੂੰ ਜਿਹੜਾ ਹੈ ਜਹਾਜ਼ ਦੇ ਵਿੱਚ ਚੜਾਇਆ ਜਾਂਦਾ ਹੈ ਤੇ ਫਿਰ ਤਿੰਨ ਵਾਰ ਯਾਤਰੀਆਂ ਨੂੰ ਜੋ ਹੈ ਜਹਾਜ਼ ਦੇ ਵਿੱਚੋਂ ਜੋ ਹੈ ਉਤਾਰ ਦਿੱਤਾ ਜਾਂਦਾ ਹੈ। ਸੋ ਇੱਥੇ ਯਾਤਰੀਆਂ ਦੇ ਵੱਲੋਂ ਜਦ ਅਖੀਰਕਾਰ ਪੁੱਛਿਆ ਜਾਂਦਾ ਹੈ ਕਿ ਫਲਾਈਟ ਨੂੰ ਕਿਉਂ ਨਹੀਂ ਜੋ ਹੈ ਉਡਾਇਆ ਜਾ ਰਿਹਾ, ਤੇ ਫਿਰ ਇੱਥੇ ਜੋ ਹੈ Air India ਦੇ ਅਧਿਕਾਰੀਆਂ ਦੇ ਵੱਲੋਂ ਇਹ ਹਵਾਲਾ ਦਿੱਤਾ ਜਾਂਦਾ ਹੈ ਕਿ ਤਕਨੀਕੀ ਖਰਾਬੀ ਹੈ ਤੇ ਜਿਸ ਕਰਕੇ ਜਾਂਚ ਚੱਲ ਰਹੀ ਹੈ। ਇਸੇ ਜਾਂਚ ਕਰਕੇ ਜੋ ਹੈ ਤਿੰਨ ਵਾਰ ਯਾਤਰੀਆਂ ਨੂੰ ਜਹਾਜ਼ ਦੇ ਵਿੱਚ ਚੜਾਇਆ ਜਾਂਦਾ ਹੈ। ਪਹਿਲਾਂ 11:30 ਵਜੇ ਫਲਾਈਟ ਨੇ ਉੜਨਾ ਹੁੰਦਾ ਹੈ, ਤਾਂ ਉਸ ਵੇਲੇ ਦੱਸ ਦਈਏ ਕਿ ਯਾਤਰੀਆਂ ਨੂੰ ਫਲਾਈਟ ਦੇ ਵਿੱਚ ਬਿਠਾਇਆ ਗਿਆ। ਉਸ ਤੋਂ ਬਾਅਦ ਤਕਨੀਕੀ ਖਰਾਬੀ ਕਹਿੰਦੇ ਹੋਏ ਯਾਤਰੀਆਂ ਨੂੰ ਫਲਾਈਟ ਦੇ ਵਿੱਚੋਂ ਉਤਾਰ ਲਿਆ ਜਾਂਦਾ ਹੈ। ਇਸੇ ਤਰ੍ਹਾਂ ਇੱਕ ਵਾਰ ਫਿਰ ਤੋਂ 3 ਵਜੇ ਜੋ ਹੈ ਇਹੀ ਅਧਿਕਾਰੀਆਂ ਦੇ ਵੱਲੋਂ ਮੁੜ ਤੋਂ ਕੀਤਾ ਜਾਂਦਾ ਹੈ, ਫਲਾਈਟ ਦੇ ਵਿੱਚ ਯਾਤਰੀਆਂ ਨੂੰ ਬਿਠਾਇਆ ਜਾਂਦਾ ਹੈ, ਲੇਕਿਨ ਫਿਰ ਤੋਂ ਤਕਨੀਕੀ ਖਰਾਬੀ ਦਾ ਕਹਿ ਕੇ ਫਲਾਈਟ ਦੇ ਵਿੱਚੋਂ ਯਾਤਰੀਆਂ ਨੂੰ ਬਾਹਰ ਕੱਢ ਲਿਆ ਜਾਂਦਾ ਹੈ। ਤੇ ਇਸੇ ਤਰ੍ਹਾਂ 5 ਵਜੇ ਫਿਰ ਤੋਂ ਜੋ ਹੈ ਯਾਤਰੀਆਂ ਦੇ ਨਾਲ ਇਸੇ ਤਰ੍ਹਾਂ ਕੀਤਾ ਜਾਂਦਾ ਹੈ, ਪਹਿਲੇ ਚੜਾਇਆ ਜਾਂਦਾ ਹੈ ਤੇ ਫਿਰ ਫਲਾਈਟ ਦੇ ਵਿੱਚੋਂ ਉਤਾਰ ਲਿਆ ਜਾਂਦਾ ਹੈ। ਤਾਂ ਦੱਸ ਦਈਏ ਕਿ ਇੱਥੇ ਜੋ ਹੈ ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਫਲਾਈਟ ਦੇ ਵਿੱਚ ਜਿਹੜਾ ਹੈ ਖਰਾਬੀ ਸੀਗੀ ਤੇ ਏਸੀ ਵੀ ਉੱਥੇ ਨਹੀਂ ਚੱਲ ਰਹੇ ਸੀਗੇ। ਇਸ ਦੌਰਾਨ ਦੱਸ ਦਈਏ ਕਿ ਬਿਨਾਂ ਏਸੀ ਤੋਂ ਯਾਤਰੀਆਂ ਨੂੰ ਉਸ ਫਲਾਈਟ ਦੇ ਵਿੱਚ ਕਾਫੀ ਦੇਰ ਬੈਠਣਾ ਵੀ ਪਿਆ ਤੇ ਉਸ ਤੋਂ ਬਾਅਦ ਅਖੀਰਕਾਰ ਯਾਤਰੀਆਂ ਨੂੰ ਉਸ ਜਹਾਜ਼ ਦੇ ਵਿੱਚੋਂ 5 ਵਜੇ ਬਾਹਰ ਕੱਢ ਕੇ ਜੋ ਹੈ ਇਹ ਕਹਿ ਦਿੱਤਾ ਜਾਂਦਾ ਹੈ ਕਿ ਫਲਾਈਟ ਰੱਦ ਕਰ ਦਿੱਤੀ ਗਈ ਹੈ, ਕਿਉਂਕਿ ਤਕਨੀਕੀ ਖਰਾਬੀ ਹੈ ਇਸ ਫਲਾਈਟ ਦੇ ਵਿੱਚ। ਤਾਂ ਤੁਹਾਨੂੰ ਦੱਸ ਦਈਏ ਕਿ ਇੱਥੇ ਯਾਤਰੀਆਂ ਨੂੰ ਜੋ ਹੈ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਤਿੰਨ ਵਾਰ ਉਹਨਾਂ ਨੂੰ ਫਲਾਈਟ ਦੇ ਵਿੱਚ ਜਿਹੜਾ ਚੜਾਇਆ ਤੇ ਉਤਾਰਿਆ ਜਾਂਦਾ ਹੈ ਤੇ ਫਿਰ ਉਸ ਤੋਂ ਬਾਅਦ Air India ਦੀ ਇਸ ਫਲਾਈਟ ਦੇ ਵਿੱਚ, ਤੁਹਾਨੂੰ ਦੱਸ ਦਈਏ ਕਿ ਤਕਨੀਕੀ ਖਰਾਬੀ ਹੋਣ ਦਾ ਹਵਾਲਾ ਦੇ ਕੇ ਜੋ ਹੈ ਇਸ ਫਲਾਈਟ ਨੂੰ ਅਖੀਰ ਦੇ ਵਿੱਚ ਤਿੰਨ ਵਾਰ ਰੀਸ਼ੈਡਿਊਲ ਕਰਨ ਤੋਂ ਬਾਅਦ ਰੱਦ ਕਰ ਦਿੱਤਾ ਜਾਂਦਾ ਹੈ। ਸੋ ਤਸਵੀਰ ਜਿਹੜੀ ਹੈ ਤੁਸੀਂ ਵੇਖ ਸਕਦੇ ਹੋ, ਏਅਰਪੋਰਟ ਦੀ ਇਹ ਤਸਵੀਰ ਹੈ, ਜਿੱਥੇ ਕਿ ਯਾਤਰੀਆਂ ਦੇ ਵੱਲੋਂ ਫਿਰ ਦੱਸ ਦਈਏ ਕਿ ਇੱਥੇ ਜਿਹੜਾ ਕਿਹਾ ਜਾਂਦਾ ਹੈ ਕਿ ਉਹਨਾਂ ਨੂੰ ਟਿਕਟ ਦੇ ਪੈਸੇ ਜੋ ਹੈ ਉਹਨਾਂ ਦੇ ਵਾਪਸ ਦਿੱਤੇ ਜਾਣ। ਤਾਂ ਇੱਥੇ 200 ਦੇ ਕਰੀਬ ਜਿਹੜਾ ਪੈਸੇਂਜਰ ਸੀਗੇ, 200 ਦੇ ਕਰੀਬ ਯਾਤਰੀ ਸੀਗੇ ਇਸ ਫਲਾਈਟ ਦੇ ਵਿੱਚ ਜਿਨ੍ਹਾਂ ਨੇ ਜਾਣਾ ਸੀ, ਲੇਕਿਨ ਉਹ ਵੱਡੀ ਪਰੇਸ਼ਾਨੀ ਉਹਨਾਂ ਨੂੰ ਇੱਥੇ ਉਸ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ 200 ਯਾਤਰੀ ਜਿਹੜਾ ਉੱਥੇ ਏਅਰਪੋਰਟ ਤੇ ਖੱਜਲ ਖੁਆਰ ਹੁੰਦੇ ਨੇ। ਪੂਰਾ ਦਿਨ ਉਹਨਾਂ ਨੂੰ ਪਹਿਲਾਂ ਤਾਂ ਵੇਟ ਕਰਵਾਈ ਜਾਂਦੀ ਹੈ, ਇੰਤਜ਼ਾਰ ਕਰਵਾਇਆ ਜਾਂਦਾ ਹੈ। ਤਿੰਨ ਵਾਰ ਫਲਾਈਟ ਜੋ ਇੱਥੇ ਰੀਸ਼ੈਡਿਊਲ ਹੁੰਦੀ ਹੈ, ਲੇਕਿਨ ਉਸ ਤੋਂ ਬਾਅਦ ਤੁਹਾਨੂੰ ਜ਼ਿਆਦਾ ਦੱਸ ਦਈਏ ਕਿ ਅਖੀਰ ਦੇ ਵਿੱਚ ਜੋ ਹੈ ਇਹ Air India ਦੀ ਫਲਾਈਟ ਤਕਨੀਕੀ ਖਰਾਬੀ ਹੋਣ ਦੇ ਕਾਰਨ ਜੋ ਹੈ ਰੱਦ ਕਰ ਦਿੱਤੀ ਜਾਂਦੀ ਹੈ। ਸੋ ਇਹ ਖਬਰ ਜੋ ਹੈ ਇਸ ਵੇਲੇ ਇਸ ਲਈ ਵੀ ਜ਼ਿਆਦਾ ਸੈਂਸਿਟਿਵ ਹੈ, ਇਸ ਲਈ ਵੀ ਜ਼ਿਆਦਾ ਵੱਡੀ ਖਬਰ ਹੈ, ਕਿਉਂਕਿ ਦੱਸ ਦਈਏ ਕਿ ਹਾਲ ਹੀ ਦੇ ਵਿੱਚ Air India ਦਾ ਇੱਕ ਜਹਾਜ਼ ਅਹਿਮਦਾਬਾਦ ਦੇ ਵਿੱਚ ਕ੍ਰੈਸ਼ ਹੁੰਦਾ ਹੈ। ਉਸ ਦੇ ਵਿੱਚ ਵੀ ਤਕਨੀਕੀ ਖਰਾਬੀ ਜਿਹੜਾ ਇਹ ਕਿਹਾ ਜਾਂਦਾ ਹੈ ਕਿ ਹੋਈ ਹੋਊਗੀ, ਜਿਸ ਦੇ ਕਰਕੇ ਉਹ Air India ਦਾ ਜਹਾਜ਼, ਪਲੇਨ ਜੋ ਹੈ ਕ੍ਰੈਸ਼ ਹੁੰਦਾ ਹੈ ਤੇ ਜਿਸ ਤੋਂ ਬਾਅਦ ਦੱਸ ਦਈਏ ਕਿ ਉਸ ਪਲੇਨ ਕ੍ਰੈਸ਼ ਦੇ ਵਿੱਚ 241 ਲੋਕਾਂ ਦੀ ਮੌਤ ਹੋ ਚੁੱਕੀ ਹੈ। ਉਸ ਵੱਡੇ ਹਾਦਸੇ ਤੋਂ ਬਾਅਦ ਪੂਰਾ ਭਾਰਤ ਜੋ ਹੈ ਸੋਗ ਦੀ ਲਹਿਰ ਹੈ ਪੂਰੇ ਭਾਰਤ ਦੇ ਵਿੱਚ। ਤੇ ਹੁਣ ਅਜਿਹੇ ਦੇ ਵਿੱਚ ਹੋਰ ਅਜਿਹੀਆਂ ਖਬਰਾਂ ਸਾਹਮਣੇ ਆਣਾ, ਜਿੱਥੇ ਕਿ Air India ਦੇ ਫਲਾਈਟ ਦੇ ਵਿੱਚ ਹੀ, Air India ਦੇ ਪਲੇਨਾਂ ਦੇ ਵਿੱਚ ਹੀ ਜੋ ਹੈ ਤਕਨੀਕੀ ਖਰਾਬੀ ਪਾਈ ਜਾ ਰਹੀ।